ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਕਰਨ ਆਈ ਹਾਂ ਸੇਵਾ। ਆਪਾਂ ਹੋਰ ਐਤਵਾਰ ਚੁਪਹਿਰਾ ਕੱਟਣ ਆਏ ਹਾਂ ਔਰ ਮੈਂ ਸੇਵਾ ਕਰਨੀ।
ਸੇਵਾ ਔਖੀ ਨਹੀਂ ਲੱਗਦੀ?
ਨਹੀਂ।
ਨਹੀਂ। ਅੱਛਾ, ਬਾਬਾ ਜੀ ਦਾ ਨਾਮ ਜਪਦੇ ਰਹਿੰਦੇ ਹੋ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੱਖਾਂ ਲੋਕ ਮੱਥਾ ਟੇਕਣ ਆਉਂਦੇ ਨੇ ਤੇ ਲੱਖਾਂ ਹੀ ਲੋਕ ਐਸੇ ਨੇ ਜਿਹੜੇ ਇੱਥੇ ਸੇਵਾ ਕਰਨ ਆਉਂਦੇ ਨੇ। ਜਦੋਂ ਚੁਪਹਿਰਾ ਸਾਹਿਬ ਦੀ ਜਦੋਂ ਇੱਕ ਦਿਨ ਹੁੰਦਾ ਹੈ, ਉਸ ਦਿਨ ਲੱਖਾਂ ਲੋਕ ਇੱਥੇ ਪਹੁੰਚਦੇ ਨੇ ਤੇ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਬੱਚੀ ਜੋ ਮਹਿਜ ਚੌਥੀ ਕਲਾਸ 'ਚ ਪੜ੍ਹਦੀ ਹੈ, ਤਾਂ ਉਸ ਦੀ ਸੇਵਾ ਜਿਹੜੀ ਹੈ ਸਭ ਤੋਂ ਸ਼ਲਾਘਾਯੋਗ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਬੱਚੀ ਸੜਕਾਂ ਤੋਂ ਮਿੱਟੀ ਸਾਫ਼ ਕਰ ਰਹੀ ਹੈ। ਮਿੱਟੀ ਇਸ ਕਰਕੇ ਸਾਫ਼ ਕਰ ਰਹੀ ਹੈ ਕਿਉਂਕਿ ਸੜਕਾਂ ਦੇ ਉੱਤੇ ਸੰਗਤਾਂ ਵੱਲੋਂ ਪੈਦਲ ਚੱਲਣਾ ਹੁੰਦਾ ਹੈ, ਤਾਂ ਪੈਦਲ ਜਦੋਂ ਸੰਗਤ ਚੱਲਦੀ ਹੈ ਤਾਂ ਬਹੁਤ ਸਾਰੇ ਕਈ ਵਾਰ ਕਿੱਲ, ਕਈ ਵਾਰ ਵੱਟੇ ਜਿਹੜੇ ਨੇ ਵੱਜ ਜਾਂਦੇ ਨੇ, ਤਾਂ ਉਹਨਾਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਚੁੱਕਣ ਦਾ ਕੰਮ ਇਹ ਛੋਟੀ ਜਿਹੀ ਇੱਕ ਗੁਰਸਿੱਖ ਬੱਚੀ ਵੱਲੋਂ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਸਲਾਮ ਹੈ ਸੋਚ ਨੂੰ, ਕਿਉਂਕਿ ਜਿਸ ਬੱਚੀ ਵੱਲੋਂ ਇਸ ਤਰ੍ਹਾਂ ਦੇ ਪ੍ਰਯਾਸ ਕੀਤੇ ਜਾ ਰਹੇ ਨੇ, ਤੁਸੀਂ ਦੇਖੋਗੇ ਗੁਰੂ ਘਰ ਪ੍ਰਤੀ ਆਸਥਾ ਕਿੰਨੀ ਹੈ ਕਿ ਕਿਵੇਂ ਸੜਕ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਵੈਸੇ ਤੇ ਕੰਮ ਪ੍ਰਸ਼ਾਸਨ ਦਾ ਬਣਦਾ ਹੈ, ਲੇਕਿਨ ਸਮੂਹ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਨੇ, ਲੇਕਿਨ ਇਹ ਵ- ਬੱਚੀ ਜਿਹੜੀ ਹੈ ਵੱਖਰੀ ਤੌਰ ਤੇ ਇਕੱਲੀ ਹੈ। ਤੁਸੀਂ ਵੇਖੋ ਕਿ ਕੋਈ ਇਹਦਾ ਸਾਥੀ ਨਹੀਂ ਹੈ, ਇਹਨੂੰ ਕਿਸੇ ਨੇ ਸਮਝਾਇਆ ਨਹੀਂ, ਕਿਸੇ ਨੇ ਕੁਛ ਨਾ ਪ੍ਰੇਰਨਾ ਨਹੀਂ ਦਿੱਤੀ, ਲੇਕਿਨ ਖੁਦ ਹੀ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੋਂ ਪ੍ਰੇਰਨਾ ਲੈ ਕੇ ਤੁਸੀਂ ਵੇਖੋ ਸੇਵਾ ਕਰਦੀ ਹੈ। ਤੇ ਸਭ ਤੋਂ ਪਹਿਲੇ ਬੱਚੀ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ?
ਰਚਨਾ ਕੌਰ।
ਹਾਂਜੀ,
ਮੇਰਾ ਨਾਮ ਹੈ ਰਚਨਾ ਕੌਰ। ਮੈਂ ਇੱਥੇ ਕਰਨ ਆਈ ਹਾਂ ਸੇਵਾ। ਆਪਾਂ ਹੋਰ ਐਤਵਾਰ ਚੁਪਹਿਰਾ ਕੱਟਣ ਆਏ ਹਾਂ ਔਰ ਮੈਂ ਸੇਵਾ ਕਰਨੀ।
ਤੁਹਾਡੇ ਘਰ ਦੇ ਚੁਪਹਿਰਾ ਸਾਹਿਬ ਕੱਟ ਰਹੇ ਨੇ?
ਹਾਂਜੀ।
ਅੱਛਾ, ਤੇ ਤੁਸ- ਤੁਸੀਂ ਕਿਵੇਂ ਸੋਚਿਆ ਕਿ ਸੇਵਾ ਕਰਨੀ ਚਾਹੀਦੀ ਹੈ?
ਕਿਉਂਕਿ ਜੇ ਲੋਕ ਪੈਦਲ ਜਾਂਦੇ, ਉਹਨਾਂ ਦੇ ਸਵਾਰ ਵੱਟੇ ਵੱਜਦੇ, ਖੂਨ ਨਿਕਲਦਾ ਹੈ, ਇਹ ਸਾਨੂੰ ਚੰਗਾ ਨਹੀਂ ਲੱਗਦਾ ਹੈਗਾ।
ਹੂੰ। ਅੱਛਾ, ਤੇ ਤੁਹਾਡੇ ਮਨ 'ਚ ਕਿਵੇਂ ਆਇਆ, ਕਿਵੇਂ ਤੁਸੀਂ ਸੋਚਿਆ ਕਿ ਕਰਨੀ ਚਾਹੀਦੀ ਹੈ? ਅੱਛਾ, ਕਿੰਨੇ ਵਜੇ ਸੇਵਾ ਕਰਦੇ ਹੋ ਤੁਸੀਂ ਇੱਥੇ ਆ ਕੇ?
ਸਵੇ- ਬਾਰਾਂ ਵਜੇ ਆਉਂਦੀ ਹਾਂ ਔਰ ਚਾਰ ਵਜੇ ਤੱਕ, ਕਦੀ ਕੋਈ ਸੇਵਾ, ਕਦੀ ਕੋਈ।
ਅੱਛਾ ਅੱਛਾ, ਤਾਂ ਕਿਵੇਂ ਕਿਸੇ ਨੇ ਪ੍ਰੇਰਿਤ ਕੀਤਾ ਕਿ ਆਪਣੇ ਆਪ ਹੀ ਮਨ ਦੇ ਵਿੱਚ ਆਇਆ ਕਿ ਸੇਵਾ ਕਰਨੀ ਚਾਹੀਦੀ ਹੈ? ਇੱਕ ਸੱਚੀ ਦੱਸਣਾ।
ਆਪਣੇ ਆਪ ਕੀਤੀ ਆ।
ਅੱਛਾ,
ਹੋਰ ਬਾਬਾ ਜੀ ਕਰਨ ਦੇ ਸੀ ਤੇ ਮੈਂ ਕੂੜੇ ਚੁੱਕ ਕੇ ਪਾਉਂਦੇ, ਫਿਰ ਬਾਬਾ ਜੀ ਕਹਿੰਦੇ ਤੁਸੀਂ ਸੇਵਾ ਕਰ ਲਓ।
ਕਿਹੜੇ ਬਾਬਾ ਜੀ ਨੇ ਕਿਹਾ?
ਆ ਬਾਬਾ ਜੀ ਨੇ ਫਿਰ ਚੱਪਲ ਵੀ ਮੈਨੂੰ ਦਵਾਈ ਆ।
ਅੱਛਾ ਅੱਛਾ, ਤੇ ਤੁਸੀਂ ਸੇਵਾ ਕਰਦੇ ਹੋ?
ਹਾਂਜੀ।
ਅੱਛਾ, ਗਰਮੀ ਨਹੀਂ ਲੱਗਦੀ? ਬੜਾ ਟੈਂਪਰੇਚਰ ਬਹੁਤ ਜ਼ਿਆਦਾ ਧੁੱਪ ਹੈਗੀ ਹੈ।
ਲੱਗਦੀ ਆ,
ਹੂੰ
ਪਰ ਜਾਣ ਨੂੰ ਕੋਈ ਗੱਲ ਨਹੀਂ, ਜਿੰਨੀ ਗਰਮੀ ਲੱਗਦੀ ਲੱਗਣ ਦੇ, ਬਸ ਤੁਸੀਂ ਉਹਨਾਂ ਨੂੰ ਜਾਣ ਦਿਓ।
ਸੇਵਾ ਕਰਨੀ ਕਰਨੀ ਹੈ, ਕਰੀ ਜਾਂਦੇ ਹੋ।
ਹਾਂਜੀ।
ਅੱਛਾ, ਲੋਕੀ ਵੇਖਦੇ ਤੁਹਾਨੂੰ ਬੜਾ ਖੁਸ਼ ਹੁੰਦੇ ਤੁਹਾਨੂੰ ਦੇਖ ਕੇ ਬੱਚੇ, ਕੀ ਕਹਿਣਾ ਚਾਹੋਗੇ?
ਅੱਛਾ, ਕਿੰਨੀ ਦੇਰ ਸੇਵਾ ਕਰਦੇ ਹੋ? ਥੱਕ ਨਹੀਂ ਜਾਂਦੇ? ਬੱਚੇ ਤੇ ਥੱਕ ਜਾਂਦੇ ਨੇ। ਅੱਛਾ, ਵਾਹਿਗੁਰੂ ਦਾ ਨਾਮ ਜਪ ਕੇ ਦਿਖਾਓ ਪਹਿਲੇ ਮੈਨੂੰ।
ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ੋਰ ਦੀ ਫਤਿਹ ਬੁਲਾਓ ਜੀ ਸਾਰੇ ਜਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤਾਂ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਬੱਚੀ ਦੇ ਹੌਸਲੇ ਨੂੰ ਸਲਾਮ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਦੇਖੋ ਕਿ ਸੜਕਾਂ ਤੇ ਸੇਵਾ ਕਰ ਰਹੀ ਹੈ ਬੱਚੀ, ਔਰ ਖਾਸ ਤੌਰ ਦੇ ਉੱਤੇ ਸੰਗਤਾਂ ਜਿਹੜੀਆਂ ਨੇ ਬਹੁਤ ਸਾਰੀਆਂ ਸੇਵਾ ਕਰਦੀਆਂ ਨੇ। ਕਿਸੇ ਨੇ ਪਾਣੀ ਦੀ ਸੇਵਾ ਨਿਭਾਈ ਹੈ ਤੇ ਕਿਸੇ ਨੇ ਉਹ ਚੀਜ਼ ਨਿਭਾਈ ਹੈ, ਤੇ ਉਸ ਤੋਂ ਬਾਅਦ ਇਹ ਬੱਚੀ ਹੈ। ਤਾਂ ਤੁਸੀਂ ਮਾਂ-ਬਾਪ ਨੂੰ ਪਤਾ ਕਿ ਤੁਸੀਂ ਇੱਥੇ ਸੇਵਾ ਕਰਦੇ ਹੋ?
ਹਾਂਜੀ।
ਉਹ ਕੀ ਕਹਿੰਦੇ ਨੇ?
ਉਹ ਕੁਛ ਨਹੀਂ ਕਹਿੰਦੇ।
ਅੱਛਾ, ਤੁਹਾਡੇ ਨਾਲ ਦੀ ਜਿਹੜੀ ਤੁਹਾਡੀ ਸਹੇਲੀਆਂ ਨੇ ਉਹ ਤੇ ਖੇਲਦੀਆਂ ਹੋਣਗੀਆਂ ਇਹ ਘਰ 'ਚ, ਆਰਾਮ ਕਰਦੀਆਂ ਹੋਣਗੀਆਂ।
ਹਾਂਜੀ, ਉਹ ਕੋਈ ਕੋਈ ਸ਼ਹੀਦਾਂ ਵੀ ਆਉਂਦੇ ਆ, ਉਹ ਦੂਜੀ ਸੇਵਾ ਕਰਦੇ ਆ।
ਅੱਛਾ, ਪਰ ਤੁਸੀਂ ਇਹ ਸੇਵਾ ਔਖੀ ਨਹੀਂ ਲੱਗਦੀ?
ਨਹੀਂ।
ਨਹੀਂ। ਅੱਛਾ, ਬਾਬਾ ਜੀ ਦਾ ਨਾਮ ਜਪਦੇ ਰਹਿੰਦੇ ਹੋ?
ਹਾਂਜੀ।
ਅੱਛਾ, ਕਿੰਨੇ ਕਿਲੋ ਕਿੰਨੀ ਕੁ ਲੰਬੀ ਸੇਵਾ ਕਰਦੇ ਹੋ?
ਚ- ਆਪਾਂ ਜਿਵੇਂ ਪੰਜ ਮਿੰਟ, ਦਸ ਮਿੰਟ ਕਰ ਲਈ, ਜਿੰਨੇ ਮਰਜ਼ੀ ਮਿੰਟ ਕਰ ਲਈ। ਜਿਵੇਂ ਕੋਈ ਸੇਵਾ ਨਾ ਮਿਲੀ ਤੇ ਫਿਰ ਆਪਾਂ ਕੋਈ ਸੇਵਾ ਕਰ ਲੈਂਦੇ ਹਾਂ।
ਇਹੋ ਹੀ ਸੇਵਾ।
ਹਾਂ।
ਅੱਛਾ, ਤੁਹਾਨੂੰ ਲੱਗਾ ਕਿ ਸੰਗਤਾਂ ਦੇ ਪੈਰਾਂ ਦੇ ਵਿੱਚ ਜਿਹੜੇ ਨੇ ਉਹ ਬੂਟ ਚੰਬੜਦੇ ਆ, ਕੋਈ ਚੀਜ਼ਾਂ ਵੱਜਦੀਆਂ ਨੇ, ਵੱਟੇ ਵੱਜਦੇ ਨੇ?
ਹਾਂਜੀ।
ਕੀ ਹੋਇਆ ਕੀ ਸੀ?
ਕੋਈ ਸੰਗਤ ਜਿਵੇਂ ਜਾਂਦੀ ਹੋਵੇ, ਉਹਨਾਂ ਦੇ ਕਿੱਲ ਕੁੱਲ, ਵੱਟੇ ਵੁੱਟੇ ਜੋ ਪਏ ਹੁੰਦੇ ਉਹ ਵੱਜਦੇ ਆ, ਉਹਨਾਂ ਦਾ ਖੂਨ ਨਿਕਲਦਾ ਵਾ।
ਅੱਛਾ, ਤੇ ਫਿਰ ਤੁਸੀਂ ਸੋਚਿਆ ਕਿ ਕੰਮ ਕਰਨਾ?
ਬਾਬਾ ਜੀ ਕਰਨ ਦੇ ਸੀ, ਆਪਾਂ ਵੀ ਕਰ ਲਿਆ।
ਤੁਸੀਂ ਕਰਦੇ ਹੋ?
ਹਾਂਜੀ।
ਬਾਬਾ ਹੀ ਕਰਾਉਂਦੇ ਨੇ?
ਨਹੀਂ, ਬਾਬਾ ਜੀ ਸਾਰੇ ਕਰਨ ਦੇ ਸੀ ਤੇ ਆਪਾਂ ਵੀ ਉਹਨਾਂ ਨਾਲ ਕਰ ਲਈ।
ਅੱਛਾ, ਤੁਸੀਂ ਵੀ। ਤੁਹਾਡਾ ਕੋਈ ਸਾਥੀ? ਇਕੱਲੇ ਹੀ ਲੱਗੇ ਰਹਿੰਦੇ ਹੋ?
ਹਾਂਜੀ।
ਕੋਈ ਕੁਝ ਕਹਿੰਦਾ ਨਹੀਂ? ਕੀ ਕਰਦੇ ਕੀ ਹੋ? ਇੱਥੋਂ ਦੀ ਜ਼ਮੀਨ ਚੁੱਕ ਕੇ ਇੱਥੇ ਸੁੱਟ ਦਿੰਦੇ ਹੋ?
ਨਹੀਂ, ਉਹ ਤੋੜੇ ਵਿੱਚ ਪਾਉਂਦੇ, ਬਾਬਾ ਜੀ ਕਹਿੰਦੇ ਜਿਹੜੇ ਮਿੱਟੀ ਆ ਉਹ ਇੱਧਰ ਮਿੱਟੀ ਵਿੱਚ ਪਾ ਦਿਆ ਕਰੋ।
ਅੱਛਾ, ਤੇ ਵੱਟੇ ਜਿਹੜੇ ਹੁੰਦੇ ਆ
ਵੱਟੇ ਉਹਦੇ ਵਿੱਚ ਤੇ ਤੋੜੇ ਵਿੱਚ, ਡਸਟਬਿਨ ਵਿੱਚ ਸੁੱਟ ਦਿੰਦੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਸੇਵਾ ਇਸ ਬੱਚੀ ਵੱਲੋਂ ਕੀਤੀ ਜਾ ਰਹੀ ਹੈ। ਸੇਵਾ ਦੇ ਜਜ਼ਬੇ ਨੂੰ ਸਲਾਮ। ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਛੋਟੀ ਜਿਹੀ ਇੱਕ ਬੱਚੀ ਹੈ ਜੋ ਮੈਂ ਅੱਜ ਫੋਰਥ ਕਲਾਸ 'ਚ ਪੜ੍ਹਦੀ ਹੈ, ਤਾਂ ਉਸ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੇਵਾ ਦੇ ਸਨਮੁਖ ਆਪਣਾ ਜੀਵਨ ਕੀਤਾ ਹੈ। ਤਾਂ ਬੱਚੀ ਦਾ ਕਹਿਣਾ ਕਿ ਉਹ ਜਦੋਂ ਆਉਂਦੇ ਸੀ ਤੇ ਉਹਨਾਂ ਨੇ ਦੇਖਿਆ ਕਿ ਕੁਝ ਲੋਕ ਜਦੋਂ ਪੈਦਲ ਚੱਲਦੇ ਨੇ ਤਾਂ ਉਹਨਾਂ ਦੇ ਪੈਰਾਂ 'ਚ ਵੱਟੇ ਵੱਜਦੇ ਨੇ। ਵੱਟੇ ਵੱਜਣ ਦੇ ਨਾਲ ਕੀ ਹੁੰਦਾ ਕਿ ਉਹਨਾਂ ਦੇ ਪੈਰ ਜ਼ਖਮੀ ਹੋ ਜਾਂਦੇ ਨੇ, ਤਾਂ ਕਈ ਵਾਰ ਲੋਕਾਂ ਦਾ ਖੂਨ ਵੀ ਨਿਕਲ ਆਉਂਦਾ ਹੈ। ਤਾਂ ਉਸ ਤੋਂ ਬਾਅਦ ਬੱਚੀ ਨੇ ਸੋਚਿਆ ਕਿ ਨਹੀਂ, ਇਸ ਕੰਮ ਨੂੰ ਕੁਝ ਕਰਨਾ ਚਾਹੀਦਾ ਹੈ, ਲੋਕਾਂ ਦਾ ਭਲਾ ਕਰਨਾ ਚਾਹੀਦਾ ਹੈ। ਤਾਂ ਉਹਦੇ ਵਿੱਚ ਜਿਹੜਾ ਹੈ ਉਹਨਾਂ ਵੱਲੋਂ ਭਲਾ ਕੀਤਾ ਜਾ ਰਿਹਾ। ਤੇ ਸਾਡੇ ਨਾਲ ਕੁਝ ਹੋਰ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਬੱਚੀ ਵੱਲੋਂ ਇੰਨਾ ਸਨੇਹ ਦੇ ਨਾਲ ਔਰ ਦੇਖੋ ਕਿਸ ਤਰੀਕੇ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਨਾਲ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਥੇ ਅਨੇਕਾਂ ਸੰਗਤਾਂ ਦੂਰੋਂ ਨੇੜਿਓਂ ਹਾਜ਼ਰੀਆਂ ਭਰਦੀਆਂ, ਹਾਜ਼ਰੀਆਂ ਤਾਂ ਭਰਦੀਆਂ ਗੁਰੂ ਸਾਹਿਬ ਜੀ ਕਿਰਪਾ ਸਦਕਾ ਮਨੋਕਾਮਨਾ ਪੂਰੀਆਂ ਹੁੰਦੀਆਂ। ਇਹ ਝਾੜੂ ਦੀ ਜੋ ਸੇਵਾ ਚੱਲਦੀ ਹੈ, ਇਹ ਬੱਚੀ ਸਵੇਰ ਦੀ ਅੱਜ ਆਈ ਹੈ ਨਾਲੇ ਬੇਟੀ, ਬੜੇ ਹੀ ਸਾਡਾ ਮਨ ਪ੍ਰਸੰਨ ਹੋਇਆ।
ਹਾਂ, ਫੜਾ ਆ ਗਈ ਬੱਚੀ।
ਬਹੁਤ ਦਿਲੋਂ ਸੇਵਾ ਕਰ ਰਹੀ ਅੱਜ, ਇਹ ਵੇਖਣ ਯੋਗ ਆ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇਹਨਾਂ ਬੱਚਿਆਂ ਦੇ ਸਿਰ ਤੇ ਮਿਹਰਾਂ ਦਾ ਭਰਿਆ ਹੱਥ ਰੱਖਣ। ਬਹੁਤ ਹੀ ਖੁਸ਼ੀ ਹੋਈ ਜਿਸ ਤਰ੍ਹਾਂ ਇਹ ਬੱਚੀ ਸੇਵਾ ਕੀਤੀ ਆ, ਕੋਈ ਦਿਲ ਦੇ ਵਿੱਚ ਕਰਾਇਤ ਨਹੀਂ ਹੈ, ਕਿਉਂ ਗੁਰੂ ਘਰ ਨੂੰ ਜੋ ਸੰਗਤਾਂ ਜਾਂਦੀਆਂ ਨੇ, ਇਹ ਕਹਿੰਦੀ ਆ ਕਿ ਸੰਗਤਾਂ ਨੂੰ ਜਿਹੜਾ ਗੁਰੂ ਘਰ ਵੱਲ ਨੂੰ ਜਾਂਦਿਆਂ ਕੋਈ ਰਸਤੇ 'ਚ ਗੰਦ ਨਾ ਦਿਖੇ, ਗੁਰੂ ਘਰ ਦੀ ਸਾਫ਼ ਸਫਾਈ ਦਿਖੇ ਤੇ ਸੰਗਤਾਂ ਦਾ ਮਨ ਜਿਵੇਂ ਅੰਦਰ ਜਾ ਕੇ ਪ੍ਰਸੰਨ ਹੋਣਾ, ਰਸਤੇ ਵਿੱਚ ਜਾਂਦਿਆਂ ਵੀ ਮਨ ਸੰਗਤਾਂ ਦਾ ਪ੍ਰਸੰਨ ਹੋਵੇ ਵੀ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਬਿਲਕੁਲ ਸਾਫ਼ ਨੇ।
ਅੱਛਾ ਬੇਟਾ, ਕਰਦੇ ਰਹੋਗੇ ਸੇਵਾ ਇਦਾਂ ਹੀ?
ਹਾਂਜੀ।
ਕਦੋਂ ਤੱਕ ਕਰਦੇ ਰਹੋਗੇ?
ਜੇ ਤੱਕ ਆਪਾਂ ਇੱਥੇ ਹੈਗੇ ਆ।
ਅੱਛਾ, ਕਰਦੇ ਰਹੋਗੇ। ਤਾਂ ਤੁਸੀਂ ਵੇਖੋ, ਸੋਚ ਨੂੰ ਸਲਾਮ ਹੈ ਇਸ ਬੱਚੀ ਦੀ। ਤਾਂ ਜਿਹੜੇ ਨੇ ਜਕਾਰੇ ਛੱਡੇ ਜਾ ਰਹੇ ਨੇ, ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਜਿਹੜੀਆਂ ਨਾ
ਸੋਹਣਿਆ ਬਲੇ ਸੋ ਨਿਹਾਲ।
ਤਾਂ ਤੁਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਸੰਗਤਾਂ ਵੱਲੋਂ ਪ੍ਰਯਾਸ ਕੀਤਾ ਜਾ ਰਿਹਾ। ਇੱਕ ਛੋਟੀ ਜੀ ਬੱਚੀ ਦਾ ਸੁਨੇਹਾ ਤੁਹਾਨੂੰ ਦਿਖਾ ਰਹੇ ਹਾਂ, ਗੁਰੂ ਘਰ ਪ੍ਰਤੀ ਆਸਥਾ ਦੱਸ ਰਹੇ ਹਾਂ ਕਿ ਜਿੱਥੇ ਕਿ ਤਪਦੀ ਗਰਮੀ 'ਚ ਲੋਕ ਆਪਣੇ ਘਰਾਂ 'ਚ ਰਹਿਣ ਨੂੰ ਮਜਬੂਰ ਨੇ, ਲੇਕਿਨ ਉੱਥੇ ਇੱਕ ਚੌਥੀ ਕਲਾਸ 'ਚ ਪੜਨ ਵਾਲੀ ਰਚਨਾ ਕੌਰ ਜਿਹੜੀ ਹੈ ਉਹ ਸੜਕਾਂ ਦੇ ਉੱਤੇ ਵੱਟੇ ਚੁੱਕਦੀ ਹੈ ਤਾਂ ਕਿ ਕਿਸੇ ਨੂੰ ਕੋਈ ਸੱਟ ਨਾ ਲੱਗ ਸਕੇ। ਸ਼ਲਾਘਾਯੋਗ ਉਪਰਾਲਾ ਹੈ, ਤਾਂ ਉਮੀਦ ਕਰਦੇ ਹਾਂ ਕਿ ਹੋਰ ਵੀ ਬੱਚੇ ਪ੍ਰੇਰਿਤ ਹੋਣਗੇ ਤੇ ਗੁਰੂ ਘਰ ਦੇ ਨਾਲ ਜੁੜਦੇ ਨਜ਼ਰ ਆਉਣਗੇ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab TV, Amritsar.